ਮਸ਼ੀਨ ਚਲਾਈ ਅੱਜ ਪਹਿਲਾ ਦਿਨ ਆ, ਪੰਦਰਾਂ ਤਰੀਕ, ਤੇ ਲਾਂਗੇ ਤਾਂ ਸਲਾਬੀ ਨਹੀਂ। ਤੇ ਪਰ ਅੱਗੇ ਨਾ ਕੀ ਹੁੰਦਾ ਸੀ, ਝਾੜੀ ਜਾਣਾ ਬਾਰ-ਬਾਰ, ਟਰੈਕਟਰ ਗਰਮ ਹੋ ਗਿਆ, ਪਣਾ ਲੱਗ ਗਿਆ, ਤੇ ਜਿਹੜਾ ਬੰਦਾ ਥੱਲੇ ਸੀ ਉਹਨੂੰ ਐਂ ਲੱਗਦਾ ਵੀ ਮੈਂ ਚਲਾਉਣ ਵਾਲੇ ਨਾਲੋਂ ਸੌਖਾ, ਪਰ ਉਹ ਚਲਾਉਣ ਵਾਲੇ ਨਾਲੋਂ ਵੀ ਔਖਾ ਸੀ। ਉਹਦਾ ਕਾਰਨ ਇਹ ਸੀ ਕਿ ਬਾਰ-ਬਾਰ ਝਾੜੀ ਜਾਣਾ, ਜਦੋਂ ਨੂੰ ਆ ਕੇ ਅਗਲਾ ਟਰਾਲੀ ਪਾ ਕੇ ਬਹਿੰਦਾ ਸੀ, ਕਹਿੰਦਾ ਝਾੜ ਕੇ ਜਾਈਂ, ਹਵਾ ਇੱਧਰਲੀ ਹੋ ਗਈ। ਪਰ ਬਾਈ ਐਤਕੀ ਸਵਾਦ ਆ ਗਿਆ। ਐਤਕੀ ਨਾ ਅਸੀਂ ਆਹ ਜਾਲੀ ਲਵਾਤੀ ਘੁੰਮਣ ਵਾਲੀ। ਕਈਆਂ ਦੇ ਬੰਦਿਆਂ ਦੇ ਪੁਰਾਣੀਆਂ ਹੋਣਗੀਆਂ, ਪਰ ਪਿਛਲੀ ਵਾਰ ਕਹਿੰਦੇ ਸੀ, ਐਤਕੀ ਲਵਾਤੀ ਆਹ। ਇਹਦਾ ਇੰਨਾ ਨਜ਼ਾਰਾ, ਟਰੈਕਟਰ ਗਰਮ ਹੀ ਨਹੀਂ ਹੁੰਦਾ ਤੇ ਹਵਾ ਨਾਲ ਹੀ ਘੁੰਮੀ ਜਾਂਦੀ ਹੈ। ਇਹਦੇ ਅੰਦਰ ਬੈਰਿੰਗ ਲੱਗੇ ਹੋਏ ਨੇ। ਇਹਦੇ ਨਾਲ ਆਪਾਂ ਦੋ ਬੋਤਲਾਂ ਵਾਲੇ ਬੁਰਸ਼ ਬੰਨਤੇ, ਆਹ ਬੁਰਸ਼ ਨਾਲ ਹੁੰਦੇ ਸਾਫ਼ ਕਰਦੇ ਆ। ਇਹ ਬੁਰਸ਼ ਨਾਲ ਹੁੰਦੇ ਸਾਫ਼ ਕਰੀ ਜਾਂਦੇ, ਜਿੰਨਾ ਕੁ ਪਣਾ ਲੱਗਦਾ ਗਾ। ਜਦੋਂ ਇੱਧਰਲੀ ਹਵਾ ਹੋ ਗਈ, ਤੁਸੀਂ ਉਦੋਂ ਵੀ ਦੇਖ ਲਿਓ, ਪਰ ਇਹਦੇ ਨਾਲ ਹੁੰਦੇ ਸਾਫ਼ ਕਰਿਆ ਨਾਲ ਤਾਂ ਟਰੈਕਟਰ ਸੌਖਾ ਹੋਊ, ਨਾਲੇ ਥੱਲੇ ਵਾਲਾ ਬੰਦਾ ਸੌਖਾ। ਵਾਰ-ਵਾਰ ਹਾਕਾਂ ਮਾਰੀ ਜਾਂਦੇ ਤੇ ਨਹੀਂ ਆਉਂਦਾ ਸੀ, ਫਿਰ ਉੱਪਰਲੇ ਉਹ ਬੰਦੇ ਨੂੰ ਝਾੜਨੀ ਪੈਂਦੀ ਸੀ ਮਸ਼ੀਨ। ਤੇ ਆਹ ਐਤਕੀ ਗੱਲ ਬਣ ਗਈ। ਬਾਕੀ ਇਹ ਟਰੈਕਟਰ ਦਾ ਕੰਮ ਵੀ ਫੁੱਲ ਕਰਾਇਆ ਪਿਆ, ਰਿੰਗ ਪਿਸਟਨ ਤੇ ਪੰਪ ਦਾ ਕੰਮ ਵੀ ਹੋ ਗਿਆ। ਪਰ ਜਿਹੜੀ ਸਭ ਤੋਂ ਵਧੀਆ ਲੱਗੇ ਇਹ ਅੱਜ ਸਵੇਰ ਦੀ ਚੱਲਦੀ ਹੈ ਤੇ ਟਰੈਕਟਰ ਦੇ ਆਉਣ ਦੀ ਕੋਈ ਲੋੜ ਵੀ ਨਹੀਂ ਕੋਲ ਝਾੜਨ ਦੀ, ਕਿਉਂ ਕਈ ਵਾਰ ਐਂ ਸੀ ਨਾ, ਗਰਮ ਗੁਰਮ ਹੋ ਜਾਂਦਾ ਸੀ, ਆਪਾਂ ਭੁੱਲ ਵੀ ਜਾਂਦੇ ਸੀ, ਬੰਦੇ ਦਾ ਨਹੀਂ ਵੀ ਧਿਆਨ ਜਾਂਦੇ, ਚੱਲ ਯਾਰ ਝਾੜਦੇ ਆ ਉੱਤਰ ਕੇ, ਉਦੋਂ ਨੂੰ ਸੂਈ ਲਵੇ ਲੱਗ ਜਾਂਦੀ ਸੀ। ਤੇ ਪਿਛਲੀ ਵਾਰ ਮੰਨ ਅਗਲੇ ਤੋਂ ਬਾਹਲੇ ਵੀ ਵੱਜ ਜਾਂਦੇ ਸੀ ਕਈਆਂ ਤੋਂ ਵੀ ਅੱਜ ਬਾਲਾ ਮਾਰ ਗਿਆ ਟਰੈਕਟਰ, ਡਰਾਈਵਰ ਨੇ ਨਹੀਂ ਝਾੜਿਆ, ਤੂੰ ਗੌਰ ਕਰਨੀ ਸੀ, ਸੂਈ 'ਚ ਗੌਰ ਰੱਖਿਆ। ਹੁਣ ਸੂਈ ਕੰਨੀ ਝਾਕਣ ਦੀ ਵੀ ਲੋੜ ਨਹੀਂ। ਇਹ ਚੀਜ਼ ਦਾ ਮੈਨੂੰ ਵਧੀਆ, ਮਤਲਬ ਚੀਜ਼ ਨੇ ਮੁੱਲ ਮੋੜਿਆ ਆਪਦੀ ਨੇ। ਇਹ ਲਗਾਈ ਹੈ ਜੀ ਬਾਈ ਸੌ ਰੁਪਏ ਦੀ ਬਰਨਾਲਿਓਂ। ਆਹ ਦੇਖੋ, ਇੱਧਰ ਹੁਣ ਪੂਰਾ ਕਰਦਾ ਹੈਗਾ ਤੇ ਸਾਰਾ ਪਣਾ ਡਿੱਗਦਾ ਹੈਗਾ, ਪਰ ਉਹ ਦੇਖ ਲਓ ਸਾਫ਼ ਦੀ ਸਾਫ਼ ਆ, ਕਿਉਂਕਿ ਉਹ ਬੁਰਸ਼ ਨਾਲ ਹੁੰਦੇ ਸਾਫ਼ ਕਰੀ ਜਾਂਦੇ ਨੇ। ਦੋ ਬੁਰਸ਼ ਲਾਏ ਵੇ ਨੇ। ਆਹ ਦੇਖ ਲਓ, ਜਮੀ ਪਣਾ ਵੀ ਨਹੀਂ ਆਉਣ ਦਿੰਦੀ ਹੈਗੀ। ਇਹਦੇ ਵਿੱਚ ਬੈਰਿੰਗ ਨੇ ਦੋ ਵਾਰ ਹਵਾ ਨਾਲ ਘੁੰਮੀ ਜਾਂਦੇ ਨਾਲ ਹੁੰਦੇ। ਇਹ ਜਿਹੜੇ ਆਪਣੇ ਬੁਰਸ਼ ਲੱਗੇ ਵੇ ਨਾਲ ਹੁੰਦੇ ਸਾਫ਼ ਕਰ ਦਿੰਦੇ ਆ ਉਹਨੂੰ। ਇਹਦੇ ਅੰਦਰ ਨਾ ਦੋ ਫਰ ਦਿੱਤੇ ਵੇ ਨੇ। ਉਹ ਜਦੋਂ ਆਪਣਾ ਟਰੈਕਟਰ ਚੱਲਦਾ, ਹਵਾ ਮਾਰਦਾਗਾ, ਇਹਦੇ ਜਿਹੜੇ ਅੰਦਰ ਦੋ ਫਰ ਨੇ ਉਹ ਮੰਨ ਹਵਾ ਬਣਾ ਦਿੰਦੇ ਆ ਹੋਰ। ਉਹ ਅੰਦਰਲੀ ਹਵਾ ਨਾਲ ਘੁੰਮੀ ਜਾਂਦੇ ਆ, ਉਹ ਫਰਾਂ ਦੇ ਚੱਕਰ ਹੋਰ ਬਣ ਜਾਂਦੇ ਆ। ਇਹ ਚੋਕ ਤੇ ਵੀ ਬਹੁਤ ਜ਼ਿਆਦਾ ਤੇਜ਼ ਘੁੰਮਦਾਗਾ। ਕਈ ਮੈਨੂੰ ਬਾਈ ਕਹਿੰਦੇ ਕਹਿੰਦੇ ਯਾਰ ਇਹਦੇ ਵਿੱਚ ਮੋਟਰ ਲੱਗੀ ਹੁੰਦੀ ਆ। ਕੋਈ ਮੋਟਰ ਨਹੀਂ ਇਹਦੇ ਹੈਗੀ, ਇਹ ਇਦਾਂ ਹੀ ਐ ਚੱਲਦਾਗਾ। ਤੇ ਇਹ ਮੈਨੂੰ ਚੀਜ਼ ਬਹੁਤ ਵਧੀਆ ਲੱਗੀ, ਸਭ ਤੋਂ ਵਧੀਆ ਚੀਜ਼ ਆ ਇਹ।